ਓਏ, ਤੇਰੇ ਹੈਲਮਟ ਨਹੀਂ ਪਾਇਆ, ਚਲਾਨ ਬਣਦਾ ਤੇਰਾ।
ਜਨਾਬ, ਉਹ ਸ਼ੀਸ਼ੇ ਤੇ ਧੁੰਦ ਜੰਮ ਜਾਂਦੀ, ਤਾਂ ਕਰਕੇ ਨਹੀਂ ਹੈਲਮਟ ਪਾਇਆ।
ਓ ਸਤਨਾਮ ਸਿਆਂ, ਮੈਨੂੰ ਇਹਤੇ ਹੋਰ ਸ਼ੱਕ ਏ, ਇਹਦੇ ਕੱਪੜੇ ਲੁਹਾ ਕੇ ਤਲਾਸ਼ੀ ਲੈ ਇਹਦੀ। ਓ ਤੂੰ ਇੰਨਾ ਕਿਉਂ ਹੱਸਦਾ ਪਿਆ ਓਏ?
ਜਨਾਬ, 2 ਮਹੀਨੇ ਤੋਂ ਮੇਰਾ ਘਰ ਸਵੈਟਰ ਨਹੀਂ ਸੀ ਲੱਭਦਾ, ਤੁਹਾਡੇ ਕਰਕੇ ਸਵੈਟਰ ਲੱਭ ਗਿਆ।